ACP central ਨੇ ਜਿਹੜੇ ਮੈਡਮ ਨੇ, ਉਹ ਆਪਦੀ ਫੀਲਿੰਗ ਹੈ ਤੇ ਲੁਧਿਆਣਾ ਸੀਪੀ ਸਾਹਿਬ ਜਿਹੜੀ ਫੀਲਿੰਗ ਹੈ, ਉਹ ਡੀਜੀਪੀ ਸਾਹਿਬ ਨਾਲੋਂ ਵੱਧ ਲੈਂਦੇ ਆ। ਉਹ ਕਹਿੰਦੇ ਸੀਐਮ ਭਗਵੰਤ ਮਾਨ ਮਾਲਕ ਥੋੜੀ ਹੈ, ਮਾਲਕ ਤਾਂ ਮੈਂ ਆ।
ਮਿਸਟਰ ਸੰਜੀਵ ਥਾਪਰ ਨੇ ਸ਼ਿਵ ਸੈਨਾ ਦੇ,
ਥੱਲੇ ਕਰ ਲਓ ਭਾਜੀ।
ਜਿੰਨਾ ਕੁ ਸਾਨੂੰ ਪਤਾ ਲੱਗਾ ਕਿ ਉਹ ਕਿਤੇ ਫੰਕਸ਼ਨ ਤੇ ਇੱਥੇ ਆ ਰਹੇ ਸੀਗੇ ਤੇ ਹਸਪਤਾਲ ਦੇ, ਸਿਵਲ ਹਸਪਤਾਲ ਦੇ ਬਾਹਰ ਹੀ ਆ ਪੁਰਾਣੀ ਜੇਲ੍ਹ ਰੋਡ ਵੱਜਦੀ ਆ, ਉੱਥੇ ਕੋਈ ਨਿਹੰਗਾਂ ਦੇ ਬਾਣੇ ਦੇ ਵਿੱਚ ਤਿੰਨ ਚਾਰ ਬੰਦੇ ਸੀਗੇ, ਉਹਨਾਂ ਨੇ ਉਹਨਾਂ ਦੇ ਉੱਤੇ ਅਟੈਕ ਕਰ ਦਿੱਤਾ।
ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸ਼ਿਵ ਸੈਨਾ ਦੇ ਆਗੂ ਨੇ ਸੰਦੀਪ ਉਰਫ ਗੋਰਾ ਥਾਪਰ ਦੇ ਉੱਤੇ ਤਿੰਨ ਨਿਹੰਗਾਂ ਵੱਲੋਂ ਹਮਲਾ ਕਰ ਦਿੱਤਾ ਗਿਆ ਹੈ। ਹਮਲਾ ਉਦੋਂ ਕਰ ਦਿੱਤਾ ਗਿਆ ਜਦੋਂ ਉਹ ਬਾਜ਼ਾਰ ਦੇ ਵਿੱਚ ਐਕਟਿਵਾ ਦੇ ਉੱਤੇ ਜਾ ਰਹੇ ਸੀ। ਪਹਿਲਾਂ ਨਿਹੰਗਾਂ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਤੇ ਉਹਨਾਂ ਦੇ ਉੱਤੇ ਤਲਵਾਰਾਂ ਨਾਲ ਹਮਲਾ ਕਰ ਦਿੱਤਾ ਗਿਆ। ਜਦੋਂ ਉਹ ਜ਼ਮੀਨ ਦੇ ਉੱਤੇ ਗਿਰ ਗਏ ਤਾਂ ਉਹਨਾਂ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਗਿਆ।
ਦੇਖੋ ਜੀ, ਅੱਜ ਮੇਰਾ ਨਾਮ ਹਰਕੀਰਤ ਸਿੰਘ ਖੁਰਾਣਾ ਹੈ, ਮੈਂ ਰਾਸ਼ਟਰੀ ਪ੍ਰਧਾਨ ਸਿੱਖ ਸੰਗਤ ਵਿੰਗ ਸ਼ਿਵ ਸੈਨਾ ਹਿੰਦ ਆ।
ਸਰ, ਕੀ ਨਾਮ ਆ, ਸ਼ੁਭ ਨਾਮ?
ਇੱਥੇ ਅਸੀਂ ਰਵਿੰਦਰ ਅਰੋੜਾ ਜੀ ਦੀ ਬਰਸੀ ਤੇ ਆ ਰਹੇ ਸੀਗੇ। ਸੰਦੀਪ ਗੋਰਾ ਥਾਪਰ ਜੀ, ਇਹ ਹੈਗੀ ਜੀ ਸਿਵਲ ਹਸਪੀਟਲ, ਸਿਵਲ ਹਸਪੀਟਲ ਹੈ। ਇੱਥੇ ਅਸੀਂ ਮੱਥਾ ਟੇਕਣ ਆਏ ਸੀਗੇ। ਰਵਿੰਦਰ ਅਰੋੜਾ ਜੀ ਦੀ ਬਰਸੀ ਹੈ, ਬੀਜੇਪੀ ਦੇ ਸੀਨੀਅਰ ਆਗੂ ਸੀਗੇ ਤੇ 10-10 ਮਿੰਟ ਦਾ ਸਾਡਾ ਫਰਕ ਪਿਆ। 10 ਮਿੰਟ ਪਹਿਲਾਂ ਸੰਦੀਪ ਗੋਰਾ ਥਾਪਰ ਜੀ ਇੱਥੋਂ ਮੱਥਾ ਟੇਕ ਕੇ ਨਿਕਲੇ ਸੀ, ਜੋ ਸ਼ਿਵ ਸੈਨਾ ਬਹੁਤ ਟਕਸਾਲੀ ਨੇਤਾ ਸੀ, ਲੀਡਰ ਸੀਗੇ। ਤੇ ਇੱਥੇ ਹੀ ਉਹਨਾਂ ਨੂੰ ਬਾਹਰ ਜਦੋਂ ਬਾਹਰ ਨਿਕਲੇ, ਨਾਲ ਹੀ ਤਿੰਨ ਚਾਰ ਨਿਹੰਗਾਂ ਨੇ, ਜੋ ਦੱਸਿਆ ਸਾਨੂੰ, ਉਹਨਾਂ ਨੇ ਬਹੁਤ ਜ਼ਬਰਦਸਤ ਕਿਰਪਾਨਾਂ ਮਾਰੀਆਂ, ਮਤਲਬ ਕਿ ਮਾਰਨ ਦੀ ਨੀਅਤ ਨਾਲ ਹੀ ਆਏ ਸੀ। ਇੱਕ ਗਨਮੈਨ ਉਹਨਾਂ ਨਾਲ ਮੌਜੂਦ ਸੀਗਾ ਜਿਹਦੀ ਬਦੌਲਤ ਉਹ ਅੱਜ ਉਹਨਾਂ ਦਾ ਬਚਾਅ ਹੋ ਗਿਆ, ਪਰ 80% ਉਹਨਾਂ ਨੂੰ ਘਾਇਲ ਕਰ ਦਿੱਤਾ ਗਿਆ ਸੰਦੀਪ ਗੋਰਾ ਥਾਪਰ ਜੀ ਨੂੰ। ਉਹਨਾਂ ਨੂੰ ਹੁਣ ਸਿਵਲ ਹਸਪੀਟਲ ਤੋਂ ਸੀਐਮਸੀ ਰੈਫਰ ਕੀਤਾ, ਪਹਿਲਾਂ ਲਿਆਂਦਾ ਗਿਆ, ਸਿਵਲ ਹਸਪੀਟਲ ਵਾਲਿਆਂ ਨੇ ਸੀਐਮਸੀ ਰੈਫਰ ਕੀਤਾ ਜੀ ਉਹਨਾਂ ਨੂੰ। ਤੇ ਮੈਂ ਇੱਕ ਇਹੀ ਗੱਲ ਕਹਿਣੀ ਚਾਹੁੰਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਮਾਨਯੋਗ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਅਤੇ Ludhiana Police ਕਮਿਸ਼ਨਰ ਸਾਹਿਬ ਨੂੰ ਵੀ ਜਿਹੜਾ ਥ੍ਰੈਟ ਪਰਸਨ ਹੈ, ਜਿਹਨੂੰ ਲੋੜ ਹੈ, ਜਿਹਦੀ ਏਜੰਸੀਆਂ ਨੇ ਰਿਪੋਰਟਾਂ ਦਿੱਤੀਆਂ ਨੇ, ਤਾਂ ਹੀ ਗਨਮੈਨ ਸਰਕਾਰ ਨੇ ਲਾਏ ਸੀ, ਜਿਹਨੂੰ ਲੋੜ ਹੈ ਉਹਨੂੰ ਗਨਮੈਨ ਦਿਓ, ਬਾਕੀ ਜਿਹਨੂੰ ਨਹੀਂ ਲੋੜ ਤੁਸੀਂ ਉਹਨੂੰ ਵਾਪਸ ਲੈ ਲਓ, ਕੋਈ ਚੱਕਰ ਨਹੀਂ ਹੈਗਾ। ਪਰ ਬਟ ਇਸ ਤਰ੍ਹਾਂ ਦੇ ਜਿਹੜੇ ਥ੍ਰੈਟ ਪਰਸਨ ਨੇ, ਜਿਹੜਾ ਵੀ ਥ੍ਰੈਟ ਪਰਸਨ ਹੈ, ਜਾਂ ਮੈਂ ਜਾਂ ਨਿਸ਼ਾਂਤ ਸ਼ਰਮਾ ਜੀ ਨੇ ਜਾਂ ਸੰਦੀਪ ਗੋਰਾ ਥਾਪਰ ਜੀ ਜਿਨ੍ਹਾਂ ਨੂੰ ਲੱਗੀਆਂ, ਜਿਨ੍ਹਾਂ ਨੂੰ ਅੱਜ ਘਾਇਲ ਕੀਤਾ, ਇਹਨਾਂ ਤੋਂ ਸੁਰੱਖਿਆ ਨਹੀਂ ਹਟਾਣੀ ਚਾਹੀਦੀ। ਜਿਹੜੇ ਥ੍ਰੈਟ ਪਰਸਨ ਹੈ, ਹੱਲ ਇਹ ਹੈ, ਇਹਨਾਂ ਦੀ ਹਾਲਤ ਹੁਣ 80% ਘਾਇਲ ਕੀਤਾ ਪਿਆ ਜੀ, ਬਹੁਤ ਜ਼ਿਆਦਾ ਮਾੜੀ ਹਾਲਤ। ਪੁਲਿਸ ਪਹੁੰਚੀ ਹੈ ਜੀ, ਐਸਪੀ ਸਾਹਿਬ ਵੀ ਆਏ ਨੇ, ਐਸਪੀ ਸਾਹਿਬ ਵੀ ਆਏ ਨੇ, ਜਾਂਚ ਕੀਤੀ ਜਾ ਰਹੀ, ਪਰ ਹਾਲੇ ਨਿਹੰਗ ਹੱਥ ਨਹੀਂ ਆਏ।
ਕੋਈ ਗ੍ਰਿਫਤਾਰੀ ਹੋਈ?
ਨਹੀਂ, ਕੋਈ ਗ੍ਰਿਫਤਾਰੀ ਨਹੀਂ। ਅਸੀਂ ਕਹਿੰਦੇ ਹਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ। ਉਹਨਾਂ ਦੇ ਹੌਸਲੇ ਬੁਲੰਦ ਹੋ ਗਏ, ਜਿੰਨਾ ਇਹ ਅਖਬਾਰਾਂ 'ਚ ਟੀਵੀਆਂ ਦੇ ਰਹੇ ਨੇ, ਉਹਦੀ ਸੁਰੱਖਿਆ ਲਾ ਲਈ, ਉਹਦੀ ਲਾ ਲਈ, ਇਹ ਉਹਨਾਂ ਹੀ ਉਹਨਾਂ ਗੈਂਗਸਟਰਾਂ ਦੇ ਜਿਹੜੇ ਅੱਤਵਾਦੀ ਮਾਈਂਡਡ ਇਹ ਲੋਕ ਨੇ, ਇਹਨਾਂ ਦੇ ਹੌਸਲੇ ਬੁਲੰਦ ਹੋ ਰਹੇ ਨੇ। ਇਸ ਤਰ੍ਹਾਂ ਦੀ
ਵਜ੍ਹਾ ਕੀ ਹੈ ਜਿਹੜੀ ਇਹ ਤਲਵਾਰਾਂ ਨਾਲ ਤੁਸੀਂ
ਇਹੀ ਬਈ ਸ਼ਿਵ ਸੈਨਾ ਨਾਲ ਤਾਂ ਤੁਹਾਨੂੰ ਪਤਾ ਹੀ ਹੈ, ਸ਼ਿਵ ਸੈਨਾ ਨਾਲ ਤਾਂ ਜਿਹੜਾ ਕੋਈ ਬੋਲਦਾ ਹੈ ਅੱਤਵਾਦ ਦੇ ਖਿਲਾਫ ਬੋਲਦਾ, ਜਿਹੜਾ ਖਾਲਿਸਤਾਨ ਦੇ ਖਿਲਾਫ ਬੋਲਦਾ, ਜਿਹੜਾ ਦੇਸ਼ ਹਿੱਤ ਦੀ ਆਵਾਜ਼ ਚੱਕਦਾ, ਉਹਨੂੰ ਇਹ ਲੋਕ ਇਸ ਤਰ੍ਹਾਂ ਹੀ ਪਰੇਸ਼ਾਨ ਕਰਦੇ ਨੇ, ਉਹਨੂੰ ਇਦਾਂ ਹੀ ਮਾਰਨ ਦੀਆਂ ਸਾਜ਼ਿਸ਼ਾਂ ਮੌਕੇ ਲੱਭਦੇ ਨੇ। ਗਨਮੈਨ ਦੇ ਸਰਕਾਰੀ ਮੁਲਾਜ਼ਮ ਦੇ ਹੁੰਦਿਆਂ ਮਾਰਤਾ, ਅਟੈਕ ਕਰਤਾ, ਤੇ ਜੇ ਨਹੀਂ ਹੁੰਦਾ ਫਿਰ ਤਾਂ ਅੱਜ ਖਤਮ ਸੀ ਕੰਮ ਬਿਲਕੁਲ।
ਇਹ ਇਕੱਲੇ ਥਾਪਰ ਸਾਹਿਬ ਤੇ ਹੀ ਹਮਲਾ ਹੋਇਆ?
ਹਾਂ, ਇਕੱਲੇ ਥਾਪਰ ਸਾਹਿਬ ਤੇ ਹੀ ਹੋਇਆ ਜੀ, ਥਾਪਰ ਸਾਹਿਬ ਤੇ ਹੀ ਹੋਇਆ। ਇਕੱਲੇ ਇਕੱਲੇ ਨੂੰ ਲੱਭ ਕੇ ਇਦਾਂ ਹੀ ਕਰਦੇ ਆ ਜੀ, ਤੁਹਾਨੂੰ ਪਤਾ ਹੀ ਉਹਨਾਂ ਦਾ ਲੋਕੇਸ਼ਨਾਂ ਸਭ ਦੀਆਂ ਟਰੇਸ ਹੁੰਦੀਆਂ ਨੇ।
ਏਸੀਪੀ ਸੈਂਟਰਲ ਧੰਨਵਾਦ, Ludhiana commissioner ਧੰਨਵਾਦ, ਕੁਲਦੀਪ ਚਹਿਲ ਧੰਨਵਾਦ।
ਐਸਓ ਸੈਂਟਰ ਮੁਰਦਾਬਾਦ, ਐਸਓ ਸੈਂਟਰ ਮੁਰਦਾਬਾਦ, ਐਸਓ ਸੈਂਟਰ ਮੁਰਦਾਬਾਦ, ਐਸਓ ਸੈਂਟਰ ਮੁਰਦਾਬਾਦ।
ਸਾਡੇ ਸ਼ਿਵ ਸੈਨਾ ਪੰਜਾਬ ਦੇ ਟਕਸਾਲੀ ਲੀਡਰ ਨੇ ਸੰਦੀਪ ਥਾਪਰ ਗੋਰਾ ਜੀ, ਉਹ ਅੱਜ ਸਮੇਂਦਰ ਟਰਸਟ ਦੇ ਕੋਈ ਫੰਕਸ਼ਨ ਤੇ ਆਏ ਸੀਗੇ। ਕੁਝ ਸ਼ਰਾਰਤੀ ਅਨਸਰਾਂ ਨੇ ਕੇਸਧਾਰੀ ਨੀਲਾ ਬਾਣਾ ਪਾਇਆ ਸੀ, ਕਿਰਪਾਨਾਂ ਮਾਰ ਕੇ ਸਾਡਾ ਭਰਾ ਛਿਲਤਾ, ਕਿਰਪਾਨਾਂ ਸਿਰ ਤੇ, ਬਾਹਾਂ ਵੱਢਤੀਆਂ, ਪੇਟ ਵੱਢਤਾ। ਕੰਡੀਸ਼ਨ ਸੀਰੀਅਸ ਹੈ, ਸਿਰ ਦਾ ਬਲੱਡ ਨਹੀਂ ਰੁਕ ਰਿਹਾ।
ਇਹ ਪੰਜਾਬ ਪੁਲਿਸ ਕਮਿਸ਼ਨਰ ਦੀ ਇਹ ਸਾਰੀ ਕਾਰਵਾਈ ਹੈ।
ਇਹ ਸਾਰਾ ਨਿਕੰਮਾ
ਇਹ ਤਾਂ ਕੁਲਦੀਪ ਸਿੰਘ ਚਾਹਲ ਨੇ ਸਾਡੇ ਕੰਮ ਨਾਲ ਵਾਪਸ ਕਰਾਏ ਆ ਸਾਡਾ ਬੰਦਾ ਮਰਵਾਉਣ ਵਾਸਤੇ।
ਨਿਕੰਮਾ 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 Ludhiana Police ਕਮਿਸ਼ਨਰ, ਜਿਹੜਾ ਆਪਣੀ ਫੀਲਿੰਗ ਡੀਜੀਪੀ ਨਾਲੋਂ ਵੱਧ ਲੈਂਦਾ ਆ, ਜਿਹੜਾ ਸੀਐਮ ਭਗਵੰਤ ਮਾਨ ਕਹਿੰਦਾ ਮੈਂ ਸੀਐਮ ਆ, ਸੀਐਮ ਕੋ ਸੀਐਮ ਨਹੀਂ, ਮੈਂ ਸੀਐਮ ਆ, ਮੈਂ ਲੁਧਿਆਣਾ ਸ਼ਹਿਰ ਦਾ ਬਾਪ ਆ।
ਆ ਹਿੰਦੂਆਂ ਦਾ ਖੂਨ ਆ, ਹਿੰਦੂਆਂ ਦਾ ਖੂਨ ਆ।
ਇਹ ਹਿੰਦੂਆਂ ਦਾ ਖੂਨ ਹੈ ਲੁਧਿਆਣੇ 'ਚ।
ਇਹ ਸਾਡਾ ਬੰਦਾ ਜਾਣ ਕੇ ਮਰਵਾਇਆ, ਇਹ Ludhiana police commissioner ਨੇ ਮਰਵਾਇਆ।
ਇਹ ਰੋਡ ਕਿਹੜਾ? ਇਹ ਰੋਡ ਕਿਹੜਾ?
ਪੁਲਿਸ ਕਮਿਸ਼ਨਰ ਤੁਰੰਤ ਸਸਪੈਂਡ ਕੀਤਾ ਜਾਵੇ, ਏਸੀਪੀ ਸੈਂਟਰਲ ਤੁਰੰਤ ਸਸਪੈਂਡ ਕੀਤੀ ਜਾਵੇ, ਤਾਂ ਹਿੰਦੂ ਸ਼ਾਂਤ ਬੈਠਣਗੇ, ਨਹੀਂ ਤਾਂ ਹਿੰਦੂ ਸ਼ਾਂਤ ਸਾਡਾ ਪੂਰਾ ਪੰਜਾਬ, ਸ਼ਿਵ ਸੈਨਾ ਪੰਜਾਬ ਪੂਰਾ ਲੁਧਿਆਣਾ ਇਕੱਠਾ ਹੋਊਗਾ।
ਅਸੀਂ ਪੂਰਾ ਖਲਾਰਾ ਪਾ ਦਿਆਂਗੇ, ਮੈਂ ਦੱਸਾਂ।
ਭਗਵੰਤ ਮਾਨ ਸੀਐਮ ਦੇ ਉੱਤੋਂ ਅਸਤੀਫਾ ਦੇਣ ਹੁਣੀ।
ਅਸਤੀਫਾ ਦੇ ਪੁਲਿਸ ਕਮਿਸ਼ਨਰ ਲੁਧਿਆਣਾ।
ਇਹ ਅੱਤਵਾਦੀਆਂ ਦੇ ਟਾਈਮ ਦਾ ਖੂਨ 84 ਦੇ ਬੈਂਦਾ ਬੈਂਦਾ
ਇਹ
ਪੰਜਾਬ
ਆਉਂਦਾ ਪਿਆ ਖੂਨ।
ਭਿੰਡਰਾਂਵਾਲੇ ਕੁੱਤੇ ਦੀ ਮਰਵਾਇਆ, ਇਹ
ਇੱਕ ਘੰਟਾ, ਇੱਕ ਘੰਟਾ, ਇੱਕ
ਇਹਦੀ
ਭਿੰਡਰਾਂਵਾਲੇ ਦੀ।
ਮਿੰਟ,
ਭੇਡਾਂ, ਇਹਦੀ ਪੰਜਾਬ 'ਚ ਭੇਡਾਂ ਬੱਕਰੀਆਂ ਮਰ ਦੋ ਜਿੱਥੇ ਮਰਜ਼ੀ ਲੈ ਜਾ ਕੇ ਹੈ।
ਇੱਕ ਘੰਟਾ, ਇੱਕ ਘੰਟਾ Ludhiana Police ਨਹੀਂ ਆਈ, ਇੱਕ ਘੰਟਾ। ਇਹ ਜਿਹੜੀ ਏਸੀਪੀ
ਇਹਦੀ ਪੰਜਾਬ 'ਚ ਭੇਡਾਂ ਬੱਕਰੀਆਂ ਹਿੰਦੂ ਨਹੀਂ ਵੀ ਅਸੀਂ ਹਿੰਦੂ ਭੇਡਾਂ ਬੱਕਰੀਆਂ ਪੰਜਾਬ 'ਚ।
ਇਹ ਸਿੱਧਾ ਕੇ ਸਾਡੀ ਛਾਤੀ ਵਿੱਚ ਲੱਗੇ, ਇਹ ਪੇਟ ਚ ਪਿੱਛੋਂ ਮਾਰ ਕਹਿੰਦੇ ਆ, ਪਿੱਛੋਂ ਮਾਰ ਕਹਿੰਦੇ ਆ।
ਮੈਂ ਪੁੱਛਣਾ ਚਾਹੁੰਦਾ ਪੰਜਾਬ ਦੀ ਸਰਕਾਰ ਨੂੰ ਵੀ ਅਸੀਂ ਭੇਡਾਂ ਬੱਕਰੀਆਂ।
ਇਹ ਕੋਂਡਲ ਸਾਹਿਬ, ਇੱਕ ਮਿੰਟ, ਇੱਕ ਗੱਲ ਹੋਰ ਸੁਣੋ, ਸੀਰੀਅਸ ਗੱਲ ਸੁਣੋ। ਏਸੀਪੀ ਸੈਂਟਰਲ ਨੇ ਜਿਹੜੇ ਮੈਡਮ ਨੇ, ਉਹ ਆਪਦੀ ਫੀਲਿੰਗ ਤੇ ਲੁਧਿਆਣਾ ਸੀਪੀ ਸਾਹਿਬ ਜਿਹੜੀ ਫੀਲਿੰਗ ਹੈ, ਉਹ ਡੀਜੀਪੀ ਸਾਹਿਬ ਨਾਲੋਂ ਵੱਧ ਲੈਂਦੇ ਆ। ਉਹ ਕਹਿੰਦੇ ਸੀਐਮ ਭਗਵੰਤ ਮਾਨ ਮਾਲਕ ਥੋੜੀ ਹੈ, ਮਾਲਕ ਤਾਂ ਮੈਂ ਆ, ਮੈਂ ਮਾਲਕ ਹਾਂ ਜ਼ਿਲ੍ਹੇ ਦਾ। ਭਗਵੰਤ ਮਾਨ ਕੌਣ ਹੈ, ਡੀਜੀਪੀ ਕੌਣ ਹੈ? ਇਹੋ ਜਿਹੀਆਂ ਸ਼ਬਦਾਵਲੀ ਬੋਲਣ ਵਾਲੇ Ludhiana Police ਕਮਿਸ਼ਨਰ ਸਾਹਿਬ, ਇਹ ਨਤੀਜਾ ਤੁਹਾਡੇ ਫੇਕ ਐਨਕਾਊਂਟਰ ਕੀਤੇ ਹੋਏ, ਇਹ ਨਤੀਜਾ ਸਿਰਫ ਝੂਠੀ ਵਾਹ ਵਾਹ ਲੈਣ ਦੇ ਚੱਕਰ 'ਚ, ਇਹ ਨਤੀਜਾ ਹਿੰਦੂਆਂ ਦੇ ਲਈ। ਅੱਜ ਲੁਧਿਆਣਾ ਸ਼ਹਿਰ ਦਾ ਐਡਾ ਵੱਡਾ 5 ਕਦਮਾਂ ਦੇ ਚੌਂਕੀ, 10 ਕਦਮਾਂ ਦੇ ਏਸੀਪੀ ਸੈਂਟਰਲ ਦਫ਼ਤਰ,
ਫਿਰ ਵੀ ਪੁਲਿਸ ਘੰਟੇ ਬਾਅਦ ਆਈ।
ਫਿਰ ਘੰਟੇ ਬਾਅਦ ਉਹ ਮੈਂ ਇਹਨਾਂ ਨਾਲੋਂ ਉਹ ਸੱਚੋ ਵਧੀਆ ਆ ਇਹਨਾਂ ਨਾਲੋਂ।
ਨਹੀਂ, ਇਹ ਜੰਗਲ ਰਾਜ ਹੈ, ਜੰਗਲ ਰਾਜ ਹੈ।
ਮਿਸਟਰ ਸੰਜੀਵ ਥਾਪਰ ਨੇ ਸ਼ਿਵ ਸੈਨਾ ਦੇ, ਜਿੰਨਾ ਕੁ ਸਾਨੂੰ ਪਤਾ ਲੱਗਾ ਕਿ ਉਹ ਕਿਤੇ ਫੰਕਸ਼ਨ ਤੇ ਇੱਥੇ ਆ ਰਹੇ ਸੀਗੇ ਤੇ ਹਸਪਤਾਲ ਦੇ, ਸਿਵਲ ਹਸਪਤਾਲ ਦੇ ਬਾਹਰ ਹੀ ਆ ਪੁਰਾਣੀ ਜੇਲ੍ਹ ਰੋਡ ਵੱਜਦੀ ਆ, ਉੱਥੇ ਕੋਈ ਨਿਹੰਗਾਂ ਦੇ ਬਾਣੇ ਦੇ ਵਿੱਚ ਤਿੰਨ ਚਾਰ ਬੰਦੇ ਸੀਗੇ, ਉਹਨਾਂ ਨੇ ਉਹਨਾਂ ਦੇ ਉੱਤੇ ਅਟੈਕ ਕਰ ਦਿੱਤਾ ਤੇ ਉਹਨਾਂ ਨੂੰ ਫਿਲਹਾਲ ਜਿੰਨਾ ਸਾਨੂੰ ਪਤਾ ਲੱਗਾ ਕਿ ਸਿਵਲ ਹਸਪਤਾਲ ਲਿਆਂਦਾ ਸੀਗਾ, ਹੁਣ ਉਹਨਾਂ ਨੂੰ ਡੀਐਮਸੀ ਲੈ ਗਏ ਨੇ।
ਜੀ।
ਉਹ ਹੁਣ ਤੱਕ ਉਹ ਸਟੇਬਲ ਨੇ, ਬਾਕੀ ਜੋ ਵੀ ਬਿਆਨ ਦੇਣਗੇ ਉਸ ਤਰ੍ਹਾਂ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਰੈੱਡ ਅਲਰਟ ਅਸੀਂ ਮਤਲਬ ਨਾਕੇ ਅਲਰਟ ਕਰਾਤੇ ਆ ਤੇ ਜਲਦੀ ਉਹਨਾਂ ਨੂੰ ਅਰੈਸਟ।
ਸੋ ਜ਼ਮੀਨ ਤੋਂ ਡਿੱਗਣ ਤੋਂ ਬਾਅਦ ਵੀ ਗੋਰਾ ਥਾਪਰ ਦੇ ਉੱਤੇ ਲਗਾਤਾਰ ਤਲਵਾਰਾਂ ਨਾਲ ਹਮਲਾ ਕਰਦੇ ਰਹੇ। ਹੁਣ ਤਾਂ ਇਹ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਨਿਹੰਗ ਕੌਣ ਸੀ, ਸੱਚੀ ਨਿਹੰਗ ਸੀ ਜਾਂ ਨਿਹੰਗਾਂ ਦੇ ਬਾਣੇ ਦੇ ਵਿੱਚ ਆਏ ਹੋਏ ਸੀਗੇ, ਇਹ ਸਾਰਾ ਹੁਣ ਜਾਂਚ ਤੋਂ ਬਾਅਦ ਪਤਾ ਲੱਗੇਗਾ। ਕੈਮਰਾ ਪਰਸਨ ਜੌਨਸਨ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।